ਐਸੋ ਇਹ ਸੰਸਾਰ ਪੇਖਣਾ, ਰਹਿਣ ਨ ਕੋ ਪਈ ਹੈ ਰੇ।
ਪਈ ਹੈ ਰੇ,
ਰੂਧੇ ਰੂਧੇ ਰੇਗ ਚੱਲੋ ਤੁਮ, ਨਤਰ ਕੁਤੱਕਾ ਦਵਈ ਹੈ ਰੇ।
ਧੱਕਾ ਦਵਾਈ ਹੈ ਰੇ,
ਰਹਾਉ। ਬਾਰੇ ਬੁੱਢੇ ਤਰਨੇ ਭਈਆ, ਸਭ ਹੂੰ ਜਮ ਹੈ ਲਈ ਜੈ, ਸਭ ਹੂ ਜਮ ਹੈ ਲਈ ਜੈ ਰੇ। ਮਾਨਸ ਬਪਰਾ ਮੂਸਾ ਕੀਨੋ, ਮੀਚ ਬਲਈਆ ਖਈ ਹੈ ਰੇ। ਕਹਿੰਦੇ ਮਨੁੱਖ ਤਾਂ ਵਿਚਾਰਾ ਚੂਹੇ ਦੀ ਤਰ੍ਹਾਂ ਹੈ, ਅਰਥ ਬਾਣੀ ਦਾ। ਮਾਨਸ ਬਪਰਾ ਮੂਸਾ ਕੀਨੋ, ਮੀਚ ਬਲਈਆ ਖਈ ਹੈ ਰੇ।
ਮੂਸਾ
ਕਹਿੰਦੇ ਮੌਤ ਰੂਪੀ ਬਿੱਲੀ ਕਹਿੰਦੇ ਚੂਹੇ ਵਾਂਗੂ ਖਾ ਜਾਂਦੀ ਹੈ ਬੰਦੇ ਨੂੰ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਹਾਂਜੀ, ਮਤਾ ਕੋਈ ਹੰਕਾਰ ਕਰੀ ਨਾ ਮਾਣ ਕਰੀ। ਪੜਿਆ ਸੀ ਨਾ ਆਪਾਂ ਇਸੇ ਸ਼ਬਦ 'ਚ, ਹਰ ਗੁਣ ਗਾਓ ਮਨਾ ਸਤਿਗੁਰ ਸੇ ਪਿਆਰ, ਕਿਆ ਥੋੜੜੀ ਬਾਤ ਗੁਮਾਨ। ਨਿੱਕੀ ਨਿੱਕੀ ਗੱਲ ਦਾ ਗੁਮਾਨ ਨਹੀਂ ਕਰਨਾ, ਗੁਮਾਨ ਮਾੜਾ ਹੈ। ਬਈ ਜੇ 4 ਟਕੇ ਜੋੜ ਲਏ ਮਿਹਨਤ ਨਾਲ, 10 ਮਣ ਦਾਣੇ ਘਰੇ ਹੈਗੇ, ਮਾੜੀ ਗੱਲ ਨਹੀਂ, ਪਰ ਹੰਕਾਰ ਨਾ ਕਰੀ 10 ਮਣ ਦਾਣਿਆਂ ਦਾ। ਇੱਦਾਂ ਹੀ ਲਿਖਿਆ ਬਾਣੀ 'ਚ ਗੱਲਾਂ। ਕਾਹੇ ਨਰ ਗਰਬਸ ਥੋਰੀ ਬਾਤ, ਮਣ ਦਸ ਨਾਜ, ਟਕਾ ਚਾਰ ਗੰਠੀ ਐਡੋ ਟੇਢੋ ਜਾਤ।
ਥੋਰੀ ਬਾਤ।
ਕਹਿੰਦੇ 10 ਮਣ ਦਾਣੇ 4 ਟਕੇ ਜੋੜ ਲਏ, ਬਿੰਗਾ ਟੇਢਾ ਹੋ ਕੇ ਕਾਹਤੇ ਤੁਰਦਾ? 4 ਟਕੇ ਨਹੀਂ ਮਾੜੇ, ਗੁਜਰਾਨ ਹੈ ਮਾਇਆ। ਹਾਂਜੀ, 10 ਮਣ ਦਾਣੇ ਘਰੇ ਮਾੜੇ ਨਹੀਂ, ਢੋਲ ਕਣਕ ਦਾ ਭਰਿਆ ਪਿਆ ਮਹੀਨੇ ਸਾਲ ਦਾ ਕੋਈ ਫਿਕਰ ਨਹੀਂ। ਪਰ ਜੇ 10 ਮਣ ਦਾਣੇ 4 ਟਕੇ ਹੈਗੇ, ਕਹਿੰਦੇ ਬਿੰਗਾ ਟੇਢਾ ਹੋ ਕੇ ਤੁਰਦਾ, ਗੱਲ ਇਹ ਮਾੜੀ ਹੈ। ਕੋਈ ਅਹੁਦਾ ਮਿਲ ਗਿਆ, ਪੜ੍ਹ ਲਿਖ ਕੇ ਅਫੀਸਰ ਲੱਗ ਗਿਆ, ਲਾਲ ਬੱਤੀ ਵਾਲੀ ਗੱਡੀ ਮਿਲ ਗਈ, ਮਾੜੀ ਨਹੀਂ, ਪਰ ਹੰਕਾਰ ਨਾ ਕਰੀਂ, ਇਸ ਅਹੁਦੇ ਦੀ ਸ਼ਕਤੀ ਨਾਲ ਲੋਕਾਂ ਦਾ ਭਲਾ ਕਰੀਂ। ਯਾਦ ਰੱਖੀਂ, ਇਹ ਕੋਈ ਵੱਡੀ ਗੱਲ ਨਹੀਂ, 58 ਸਾਲ 'ਤੇ ਰਿਟਾਇਰਮੈਂਟ ਵੀ ਆਉਣੀ ਹੈ। ਅਤੇ ਜਿਹੜੇ ਅਹੁਦੇ ਨਾਲ ਜੁੜ ਕੇ ਜਿਉਂਦੇ ਹੈ, 58 ਸਾਲ ਤੋਂ ਬਾਅਦ ਮੈਂ ਮਾਨਸਿਕ ਰੋਗੀ ਹੁੰਦੇ ਦੇਖੇ ਹੈ, ਕਈਆਂ ਦੀ ਕਾਉਂਸਲਿੰਗ ਤਾਂ ਮੈਂ ਕੀਤੀ ਹੈ। ਬੋਲੋ ਸਤਨਾਮ।
ਵਾਹਿਗੁਰੂ।
ਹਾਂਜੀ, ਵੱਡੇ ਵੱਡੇ ਅਫਸਰਾਂ ਦੀ ਕਾਉਂਸਲਿੰਗ ਮੈਂ ਕਰਦਾ। ਰਿਟਾਇਰਮੈਂਟ ਤੋਂ ਬਾਅਦ ਕਿਉਂ ਜੁੜ ਗਿਆ ਨਾ ਮਨ ਪ੍ਰਭਤਾ ਨਾਲ। ਇੱਕ ਮੇਰੇ ਕੋਲ ਆਇਆ, ਉਹ ਗੱਡੀ 'ਚ ਉਤਰਦੇ ਕਰੀ ਜਾਵੇ, ਮੇਰੀ ਲਾਲ ਬੱਤੀ ਵਾਲੀ ਗੱਡੀ ਕਿੱਧਰ ਗਈ, ਮੇਰੇ ਬਾਡੀਗਾਰਡ, ਉਹ ਮੇਰਾ ਦਫ਼ਤਰ, ਉਹ ਮੇਰੀ ਜਿਹੜੀ ਮੈਂ ਬੈਲ ਮਾਰਦਾ ਹੁੰਦਾ ਸੀਗਾ, ਪੀਅਨ ਹਾਜ਼ਰ ਹੁੰਦਾ ਸੀ, ਕਾਹਲੀ ਨਾਲ ਹੀ ਬੋਲੀ ਜਾਵੇ ਐਂ ਜਿਹੜਾ ਕਹਿੰਦਾ ਸਲੂਟ ਸਾਹਿਬ। ਭਾਵ ਕਿ ਹੁਣ ਸਾਹਿਬ ਸਲੂਟ ਮਾਰਨ ਵਾਲੇ ਲਾਲ ਬੱਤੀ ਗੱਡੀ ਰਹੀ ਨਹੀਂ ਅਤੇ ਕਮਲਾ ਹੋ ਗਿਆ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਵਰਤੀਆਂ ਗੱਲਾਂ ਦੱਸਦਾ, ਐਵੇਂ ਨਾ ਮਾਣ ਕਰੀਂ, ਅਹੁਦਾ ਮਿਲ ਗਿਆ ਚੰਗੀ ਗੱਲ ਹੈ, ਮਾੜੀ ਨਹੀਂ, ਪਰ ਕਿਆ ਥੋੜੜੀ ਬਾਤ ਗੁਮਾਨ, ਵੀ ਗੱਲ ਥੋੜ੍ਹੀ ਹੈ, ਵੱਡੇ ਵੱਡੇ ਅਫਸਰ ਉਹ ਤੁਰ ਗਏ ਇੱਥੇ, ਤੂੰ ਨਵਾਂ ਬਣਿਆ, ਕੋਈ ਲੀਡਰ ਬਣ ਗਿਆ, ਅਹੁਦਾ ਮਿਲ ਗਿਆ, ਕੋਈ ਰਾਜਨੀਤਿਕ ਮਾੜੀ ਗੱਲ ਨਹੀਂ, ਸ਼ਕਤੀ ਤੋਂ ਭਲੇ ਦਾ ਕੰਮ ਲਓ। ਪਰ ਜੇ ਆਕੜ ਗਿਆ, ਯਾਦ ਰੱਖੀ, ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ।
ਅਭਿਮਾਨ ਸੁਆਨ।
ਗੁਰੂ ਦੀ ਤਾੜਨਾ, ਕਹਿੰਦੇ ਹੰਕਾਰ ਹੋ ਜੇ ਤਾਂ ਲੀਡਰ ਨਰਕ ਦੇ ਕੁੱਤੇ ਬਣਦੇ ਐ। ਬੋਲੋ ਸਤਨਾਮ।
ਵਾਹਿਗੁਰੂ।
ਇੱਦਾਂ ਹੀ ਲਿਖਿਆ ਜੀ ਬਾਣੀ 'ਚ, ਕਿਤੇ ਐਵੇਂ ਕੱਲ੍ਹ ਨੂੰ ਕੋਈ ਗੁੱਸਾ ਜਿਹਾ ਹੋ ਜੇ।
ਹਾਂਜੀ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆਂ, ਛਤਰਧਾਰ ਬਾਦਸ਼ਾਹੀਆਂ ਵਿੱਚ ਸਹਿਸੇ ਪਰੀਆਂ।
ਦੁਖੀਆ।
ਇਸ ਦਾ ਛਤਰਧਾਰੀ ਬਾਦਸ਼ਾਹ ਸੰਛਾਂ 'ਚ ਪਏ ਹੋਏ ਐ। ਹਾਂ, ਕੋਈ ਅਹੁਦਾ ਮਿਲ ਲੱਗਾ ਸ਼ੁਕਰ ਹੈ, ਸ਼ਕਤੀ ਤੋਂ ਚੰਗਾ ਕੰਮ ਫੇਰ ਨਹੀਂ ਮਾੜਾ। ਫਿਰ ਲੀਡਰ ਬਣ ਭਾਵੇਂ ਅਹੁਦੇਦਾਰ ਬਣ, ਗਜ਼ਟਡ ਅਫੀਸਰ ਬਣ, ਅਮੀਰ ਬਣ, ਕੋਈ ਮਾੜੀ ਗੱਲ ਨਹੀਂ। ਉਸ ਵੇਲੇ ਲੱਖੀ ਸ਼ਾਹ ਵਣਜਾਰੇ ਹੋਰੀ, ਮੱਖਣ ਸ਼ਾਹ ਲਬਾਣੇ ਹੋਰੀ ਅੱਜ ਦੇ ਅੰਬਾਨੀਆਂ ਅਡਾਨੀਆਂ ਦੇ ਬਰਾਬਰ ਸੀ। ਬੋਲੋ ਸਤਨਾਮ।
ਵਾਹਿਗੁਰੂ।
ਇੱਦਾਂ ਗੱਲ ਨਹੀਂ ਕੋਈ, ਹਾਂ ਯਾਦ ਰੱਖਿਓ। ਸੋ ਪਰ ਰੋਕਿਆ ਗੁਰੂ ਨੇ ਗੁਮਾਨ ਤੋਂ ਵੀ ਅਹੁਦੇ ਦਾ, ਰਾਜਨੀਤਿਕ ਸ਼ਕਤੀ ਦਾ, ਅਮੀਰੀ ਦਾ ਹੰਕਾਰ ਨਹੀਂ ਕਰਨਾ। ਮੌਤ ਦੇ ਅੱਗੇ ਬੰਦੇ ਦੀ ਔਕਾਤ ਚੂਹੇ ਜਿੰਨੀ ਹੈ, ਯਾਦ ਰੱਖਿਓ। ਜਿੱਦੇ ਸਮਾਂ ਆ ਗਿਆ ਨਾ, ਉਹਦੇ ਮੌਤ ਰੂਪੀ ਬਿੱਲੀ ਤੈਨੂੰ ਚੂਹੇ ਵਾਂਗੂ ਖਾ ਜੂ। ਤੂੰ ਕੌਣ ਹੈ ਕੋਈ ਮਤਲਬ ਨਹੀਂ, ਤੂੰ ਕੌਣ ਹੈ ਤੂੰ।